ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਹਾਂਜੀ, ਮਿਠਾਈ ਵੰਡਣ ਵਾਸਤੇ ਹੋ ਜਾਓ ਤਿਆਰ, ਕਿਉਂਕਿ ਇਹਨਾਂ ਬਾਰਾਂ ਰਾਸ਼ੀਆਂ ਵਿੱਚੋਂ ਕੁਝ ਰਾਸ਼ੀ ਵਾਲਿਆਂ ਨੂੰ ਆਉਣ ਵਾਲੇ ਛੇ ਦਿਨ ਆਉਣ ਵਾਲੇ ਛੇ ਦਿਨਾਂ ਵਿੱਚ ਮਿਲ ਸਕਦੀ ਹੈ ਕੋਈ ਬਹੁਤ ਵੱਡੀ ਖੁਸ਼ਖਬਰੀ। ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਪਰਮਾਤਮਾ ਸਾਰੇ ਦੁੱਖ ਦੂਰ ਕਰਨ ਵਾਲੇ ਹਨ ਤੇ ਉਹ ਖੁਸ਼ਕਿਸਮਤ ਰਾਸ਼ੀਆਂ ਕਿਹੜੀਆਂ ਹਨ ਜੋ ਹੋਣ ਵਾਲੀਆਂ ਹਨ ਧਨ ਪੈਸਿਆਂ ਦੇ ਨਾਲ ਮਾਲੋ ਮਾਲ, ਇਹ ਅੱਜ ਅਸੀਂ ਆਪਣੀ ਵੀਡੀਓ ਵਿੱਚ ਪੂਰਾ ਵਿਸਤਾਰ ਨਾਲ ਦੱਸਣ ਵਾਲੇ ਹਾਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਕਿਉਂਕਿ ਜੇ ਵੀਡੀਓ ਮਿਸ ਕਰ ਦਿੱਤੀ ਤੁਸੀਂ ਤਾਂ ਉਹ ਰਾਸ਼ੀਆਂ ਕਿਹੜੀਆਂ ਹਨ ਤੁਸੀਂ ਨਾਮ ਮਿਸ ਕਰ ਜਾਓਗੇ। ਤੇ ਪੂਰੀ ਵੀਡੀਓ ਆਪਣੇ ਫਾਇਦੇ ਵਾਸਤੇ ਜ਼ਰੂਰ ਦੇਖਣਾ ਜੀ, ਕਿਉਂਕਿ ਇਹ ਜਿਹੜੀ ਰਾਸ਼ੀ ਹੈ, ਰਾਸ਼ੀ ਵਾਲੇ ਲੋਕ ਹਨ, ਉਹਨਾਂ ਦੇ ਖਾਲੀ ਉਹਨਾਂ ਨੂੰ ਪੈਸਿਆਂ ਦਾ ਹੀ ਖੁਸ਼ਖਬਰੀ ਨਹੀਂ ਮਿਲਣ ਵਾਲੀ ਹੈ, ਉਹਨਾਂ ਦੇ ਵਪਾਰ ਵਿੱਚ ਤਰੱਕੀ ਹੋਏਗੀ। ਜੋ ਨੌਕਰੀ ਕਰਦੇ ਹਨ ਉਹਨਾਂ ਨੂੰ ਤਰੱਕੀ ਮਿਲਣ ਦੇ ਚਾਂਸ ਹਨ, ਉਹਨਾਂ ਦੀ ਸੈਲਰੀ ਵਧਣ ਦੇ ਚਾਂਸਸ ਹਨ। ਇਸ ਦੇ ਨਾਲ ਨਾਲ ਜਿਹੜੇ ਲੋਕ ਵਿਦੇਸ਼ ਵਿੱਚ ਰਹਿ ਕੇ ਨੌਕਰੀ ਕਰਨਾ ਚਾਹੁੰਦੇ ਹਨ ਜਾਂ ਪੜ੍ਹਾਈ ਕਰਨਾ ਚਾਹੁੰਦੇ ਹਨ, ਉਹਨਾਂ ਦੀ ਵੀ ਨੌਕਰੀ ਕਰਨ ਤੇ ਪੜ੍ਹਾਈ ਕਰਨ ਦੀ ਸੰਭਾਵਨਾ ਬਣ ਰਹੀ ਹੈ। ਤੇ ਹੁਣ ਉਹ ਰਾਸ਼ੀਆਂ ਦੇ ਮੈਂ ਨਾਮ ਦੱਸਣ ਤੋਂ ਪਹਿਲੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੋ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਬਸਕ੍ਰਾਈਬ ਸਬਸਕ੍ਰਿਪਸ਼ਨ ਇੱਕਦਮ ਫ੍ਰੀ ਹੈ। ਇਸ ਦੇ ਨਾਲ ਤੁਹਾਨੂੰ ਮੇਰੀਆਂ ਵੀਡੀਓਜ਼ ਫ੍ਰੀ ਵਿੱਚ ਦੇਖਣ ਨੂੰ ਮਿਲਣਗੀਆਂ। ਤੁਹਾਡੀਆਂ ਆਪਣੀਆਂ ਪ੍ਰੋਬਲਮਸ ਜੋ ਵੀ ਹੈ ਮੇਰੇ ਚੈਨਲ ਵਿੱਚ ਤੁਸੀਂ ਦੇਖ ਸਕਦੇ ਹੋ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਇੱਕ ਬੈਲ ਦਾ ਬਟਨ ਹੁੰਦਾ ਹੈ, ਬੈਲ ਦੀ ਫੋਟੋ ਬਣੀ ਹੁੰਦੀ ਹੈ, ਉਹਦੇ ਉੱਤੇ ਤੁਸੀਂ ਜ਼ਰੂਰ ਕਲਿੱਕ ਕਰਿਆ ਕਰੋ, ਉਸ ਨੂੰ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ ਹੈ ਜਦੋਂ ਵੀ ਅਸੀਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰਦੇ ਹਾਂ। ਅਸੀਂ ਹਰ ਰੋਜ਼ ਆਪਣੇ ਚੈਨਲ ਤੇ ਦੋ ਵੀਡੀਓਜ਼ ਅਪਲੋਡ ਕਰਦੇ ਹਾਂ, ਇੱਕ ਸ਼ਾਮ ਨੂੰ ਛੇ ਵਜੇ, ਇੱਕ ਸ਼ਾਮ ਨੂੰ ਸੱਤ ਵਜੇ। ਤੇ ਚਲੋ ਜੀ, ਵੀਡੀਓ ਚੰਗੀ ਲੱਗ ਰਹੀ ਹੈ, ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਦਿਆ ਕਰੋ ਜੀ। ਤੇ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਦਾ ਹੁਣ ਆਉਣ ਵਾਲਾ ਹੈ ਬਹੁਤ ਹੀ ਅੱਛਾ ਸਮਾਂ, ਮਾਨ ਸਨਮਾਨ ਵਿੱਚ ਵ੍ਰਿੱਧੀ ਹੋਣ ਵਾਲੀ ਹੈ, ਹਰ ਪਾਸੇ ਉਹਨਾਂ ਨੂੰ ਸਫਲਤਾ ਦੇ ਨਵੇਂ-ਨਵੇਂ ਅਵਸਰ ਮਿਲਣਗੇ। ਜਿਹੜੇ ਵੀ ਤੁਹਾਡੇ ਰੁਕੇ ਹੋਏ ਕੰਮ ਹਨ ਉਹ ਤੁਹਾਡੇ ਪੂਰੇ ਹੋਣੇ ਸ਼ੁਰੂ ਹੋ ਜਾਣਗੇ। ਤੇ ਨਾਲ ਦੇ ਨਾਲ ਜੇ ਤੁਸੀਂ ਜੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹ ਰਹੇ ਸੀ, ਉਹ ਹੁਣ ਉਹਨਾਂ ਲੋਕਾਂ ਦਾ ਜ਼ਰੂਰ ਪੂਰਾ ਹੋਏਗਾ। ਅਚਾਨਕ ਤੋਂ ਧਨ ਪ੍ਰਾਪਤੀ ਕਰਨ ਦੀ ਸੰਭਾਵਨਾ ਹੈ। ਜੇ ਕੋਈ ਘਰ ਵਿੱਚ ਕੋਈ ਵਾਹਨ, ਕੋਈ ਗੱਡੀ ਖਰੀਦਣਾ ਚਾਹ ਰਹੇ ਸੀ, ਉਹ ਵੀ ਇਹਨਾਂ ਰਾਸ਼ੀ ਵਾਲਿਆਂ ਦੀ ਇੱਛਾ ਜ਼ਰੂਰ ਪੂਰੀ ਹੋਣ ਵਾਲੀ ਹੈ। ਤੇ ਚਲੋ ਜੀ, ਹੁਣ ਟਾਈਮ ਵੇਸਟ ਨਾ ਕਰਦੇ ਹੋਏ ਮੈਂ ਉਹਨਾਂ ਰਾਸ਼ੀਆਂ ਦੇ ਪਹਿਲੇ ਤੁਹਾਨੂੰ ਨਾਮ ਦੱਸ ਦਿੰਦੀ ਹਾਂ। ਇਹ ਜੋ ਲਿਸਟ ਹੈ ਜਿਨ੍ਹਾਂ ਦੀ ਜਿਨ੍ਹਾਂ ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੀ ਹੈ, ਲਾਈਫ ਚੇਂਜ ਹੋਣ ਵਾਲੀ ਹੈ ਇਹਨਾਂ ਆਉਣ ਵਾਲੇ ਛੇ ਦਿਨਾਂ ਵਿੱਚ, ਤੇ ਉਸ ਰਾਸ਼ੀਆਂ ਲਿਸਟ ਵਿੱਚੋਂ ਸਭ ਤੋਂ ਪਹਿਲਾ ਨਾਮ ਹੈ ਮਕਰ ਰਾਸ਼ੀ। ਮਕਰ ਰਾਸ਼ੀ। ਦੂਸਰੇ ਨੰਬਰ ਦੀ ਹੈ ਮੇਸ਼ ਰਾਸ਼ੀ ਤੇ ਤੀਸਰੇ ਨੰਬਰ ਤੇ ਨਾਮ ਹੈ ਵ੍ਰਿਸ਼ਭ ਰਾਸ਼ੀ, ਚੌਥੇ ਨੰਬਰ ਤੇ ਹੈ ਕੰਨਿਆ ਰਾਸ਼ੀ, ਪੰਜਵੇਂ ਨੰਬਰ ਤੇ ਹੈ ਸਿੰਘ ਰਾਸ਼ੀ, ਛੇਵੇਂ ਨੰਬਰ ਤੇ ਹੈ ਧਨੂ ਰਾਸ਼ੀ ਤੇ ਸੱਤਵੇਂ ਨੰਬਰ ਤੇ ਹੈ ਕੁੰਭ ਰਾਸ਼ੀ। ਇਹਨਾਂ ਸੱਤ ਰਾਸ਼ੀ ਵਾਲਿਆਂ ਦਾ ਬਹੁਤ ਹੀ ਚੰਗਾ ਸਮਾਂ ਆਉਣ ਵਾਲਾ ਹੈ। ਸਾਰੇ ਰੁਕੇ ਹੋਏ ਕੰਮ ਬਣਨ ਵਾਲੇ ਹਨ। ਇਹਨਾਂ ਰਾਸ਼ੀ ਵਾਲਿਆਂ ਨੂੰ ਸਭ ਤੋਂ ਪਹਿਲੇ ਜਾ ਕੇ ਤੁਸੀਂ ਮਿਠਾਈ ਖਰੀਦ ਕੇ ਲੈ ਆਓ, ਕਿਉਂਕਿ ਤੁਹਾਡੇ ਹਰ ਕੰਮ ਬਣਨ ਵਾਲੇ ਹਨ। ਸਭ ਰਾਸ਼ੀ ਵਾਲਿਆਂ ਦੀ ਜੋ ਜੋ ਅੱਛੀ ਨਿਊਜ਼ ਜਿਨ੍ਹਾਂ ਜਿਨ੍ਹਾਂ ਨੂੰ ਮਿਲੇਗੀ, ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ਖਬਰੀ ਮਿਲੇਗੀ, ਤਾਂ ਮੈਨੂੰ ਬਿਲਕੁਲ ਨਾ ਭੁੱਲਣਾ ਜੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਵੀ ਜ਼ਰੂਰ ਬਣਦਾ ਹੈ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਾਓ ਜੀ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।